ਤੇ ਉਹ ਥਣ ਕੱਲੇ ਦੀ ਲੇਵੇ ਦੀ ਪੂਰੀ ਸਾਫ਼ ਹੈ ਜੀ?
ਮੈਂ ਓਕੇ ਹੈ ਬਾਈ ਜੀ, ਚੋ ਕੇ ਲੈ ਕੇ ਜਾਓ ਗਾਰੰਟੀ ਨਾਲ।
ਠੀਕ ਹੈ ਠੀਕ ਆ ਬਾਈ ਕਹਿੰਦਾ ਚੋ ਕੇ ਲੈ ਕੇ ਜਾਓ।
ਠੀਕ ਹੈ ਜੀ।
ਤੇ ਆਹਾ ਬਾਈ
ਚੋ ਕੇ ਚੈੱਕ ਕਰਕੇ ਲਿਜਾ ਸਕਦੇ ਡੰਗਰ ਨੂੰ।
ਇਹ ਬਾਈ ਜੀ 1,10,000 ਦੀ।
ਅੱਛਾ ਜੀ।
ਇਹ ਬਾਈ ਕਹਿੰਦਾ 1,10,000 ਦੀ ਹੈ।
ਇਹ ਚੋਂ ਵੀ ਇਹ ਚ ਵੀ ਮਾਨਤਾਨ ਹੋ ਜੂ।
ਇਹ ਚ ਵੀ ਬਾਈ ਕਹਿੰਦਾ ਪੂਰਾ ਮਾਨ ਤਾਨ ਹੋ ਜੂ।
ਮਾਨਦਾਨ ਹੋ ਜਾਏਗਾ।
ਤੇ ਹਾਂ ਬਾਈ, ਤੇਰਾ ਪਿੰਡ ਕਿਹੜਾ ਜੀ?
ਪਟਾਲ ਕਲਾਂ, ਲਹਿਰੇ ਗਾਗੇ ਕੋਲ।
ਬਟਾਲ ਕਲਾਂ।
ਬਟਾਲ ਕਿਹੜਾ ਜੀ, ਲਹਿਰੇ ਗਾਗੇ ਕੋਲੇ।
ਰੋਹੀ ਰਾਮ ਸਾਬਕਾ ਸਰਪੰਚ ਪਟਾਲ ਕਲਾਂ।
ਠੀਕ ਹੈ। ਕਿੰਨਵੇਂ ਸੂਏ ਜੀ ਆ ਮੱਝ?
ਆ ਦੂਜੇ ਸੂਏ ਹੈ ਜੀ, 15 ਦਿਨ ਦੀ ਹੋ ਗਈ।
ਅੱਛਾ ਜੀ, 15 ਦਿਨ ਹੋ ਗਏ ਸੂਈ ਹੋਈ ਨੂੰ।
ਹਾਂਜੀ, ਦੁੱਧ
ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਕਿੰਨਾ ਜੀ?
ਇਹ 'ਚ 11 ਲੀਟਰ ਜੀ।
ਠੀਕ ਹੈ ਜੀ।
11 ਲੀਟਰ।
ਹਾਂ, ਲੀਟਰ ਮਾਰ ਕੇ ਦੇਵਾਂਗੇ।
ਤੇ ਆਹਾ ਜੀ
ਆਹਾ ਜੀ, ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਫੇਸਬੁੱਕ ਤੇ YouTube channel ਤੇ। ਅੱਜ ਆਪਾਂ ਖੜੇ ਜੀ ਮਾਨਸਾ ਡੰਗਰਾਂ ਦੀ ਮੰਡੀ ਦੇ ਵਿੱਚ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਦੋ ਡੰਗਰ ਨੇ ਬਾਈ ਤੇ ਦੋਨੇ ਡੰਗਰ ਚੰਗੇ ਸੱਜਰ ਸੂਏ ਹੋਏ ਨੇ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਨੇੜਿਓਂ ਤੁਹਾਨੂੰ ਵਿਖਾਉਣੇ ਆ, ਦੇਖ ਸਕਦੇ ਜੇ।
ਦੋ ਝੋਟੀਆਂ ਜੀ ਬਾਈ ਬਾਈ ਕੋਲ ਵੀ ਗੱਲਬਾਤ ਕਰਾਵਾਂਗੇ ਆਪਣਾ। ਦੇਖ ਸਕਦੇ ਹੋ ਜੀ, ਪੂਰੀ ਸਾਫ਼ ਹੈ ਜੀ ਝੋਟੀ। ਇਧਰਲੀ ਵੀ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਹੈ ਜੀ।
ਤੇ ਜਮਾਂ ਸਾਫ਼ ਹੈ, ਪੂਰੀਆਂ ਲਿਸ਼ਕਾਂ ਮਾਰਦੀ ਆ।
ਤੇ ਬਾਕੀ ਸਿਰੇ ਤੁਸੀਂ ਬਾਈ ਨਾਲ ਗੱਲ ਕਰਾਵਾਂਗੇ। ਦੋਵੇਂ ਸੱਜਰ ਮੈਸਾਂ ਜੀ।
ਤੇ ਬਾਈ ਨਾਲ ਕਰਦੇ ਆ ਗੱਲਬਾਤ ਨਾਲੇ।
ਮੈਸਾਂ ਇੱਕ 15 ਕੁ ਦਿਨਾਂ ਦੀ ਸੂਈ ਹੈ 20 ਦੀ, ਇੱਕ 10 ਕੁ ਦਿਨਾਂ ਦੀ ਜੀ।
ਤੇ ਹੋਰ ਕੀ ਹਾਲ ਹੈ ਬਾਈ ਜੀ?
ਠੀਕ ਹੈ ਵੀਰ ਜੀ,
ਇੱਕ ਮੈਂ ਦੂਜੇ ਸੂਏ, ਇੱਕ ਝੋਟੇ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਜੇ ਗੱਲ ਕਰੀਏ ਕਿੰਨਵੇਂ ਸੂਏ ਜੀ ਆ ਮੱਝ?
ਆ ਦੂਜੇ ਸੂਏ ਹੈ ਜੀ, 15 ਦਿਨ ਦੀ ਹੋ ਗਈ।
ਅੱਛਾ ਜੀ, 15 ਦਿਨ ਹੋ ਗਏ ਸੂਈ ਹੋਈ ਨੂੰ।
ਹਾਂਜੀ, ਦੁੱਧ
ਦੁੱਧ ਕਿੰਨਾ ਜੀ ਇਹਦੇ ਥੱਲੇ?
ਦੁੱਧ ਕਿੰਨਾ ਜੀ?
ਇਹ 'ਚ 11 ਲੀਟਰ ਜੀ।
ਠੀਕ ਹੈ ਜੀ।
11 ਲੀਟਰ।
ਹਾਂ, ਲੀਟਰ ਮਾਰ ਕੇ ਦੇਵਾਂਗੇ।
ਤੇ ਆਹਾ ਜੀ,
ਆਹਾ ਜੀ।
ਇਹ ਤੀਜੇ ਸੂਏ ਹੈ, ਇਹ 25 ਦਿਨ ਦੀ ਹੋ ਗਈ।
ਅੱਛਾ ਜੀ,
ਠੀਕ ਹੈ ਜੀ। ਇਹਦੇ ਥੱਲੇ ਦੁੱਧ ਕਿੰਨਾ ਜੀ?
12 ਲੀਟਰ ਜੀ।
ਠੀਕ ਹੈ।
12 ਲੀਟਰ।
ਕਿਹੜੀ ਇਹ ਲਾ ਲਓ ਤੁਸੀਂ, ਆਹ ਕਹਿੰਦੇ ਹੋ ਜੀ ਪਹਿਲੀ ਦੂਜੇ ਸੂਏ ਵਾਲੀ, ਇਹਦਾ ਕੀ ਰੇਟ ਹੈ ਜੀ?
ਹਾਂਜੀ, 1,15,000 ਰੁਪਈਆ।
1,15,000 ਜੀ।
1,15,000।
ਹਾਂਜੀ, ਮੌਕੇ ਤੇ ਮਾਨਤਾਨ ਵੀ ਹੋ ਜੂ।
ਠੀਕ ਹੈ। ਤੇ ਮੌਕੇ ਤੇ ਬਾਈ ਕਹਿੰਦਾ ਮਾਨ ਤਾਨ ਵੀ ਹੋ ਜੂ।
ਮੌਕੇ ਤੇ ਮਾਨਤਾਨ ਹੋ ਜਾਏਗਾ। ਹਾਂਜੀ,
ਤੇ ਉਹ ਥਣ ਕੱਲੇ ਦੀ ਲੇਵੇ ਦੀ ਪੂਰੀ ਸਾਫ਼ ਹੈ ਜੀ?
ਮੈਂ ਓਕੇ ਹੈ ਬਾਈ ਜੀ, ਚੋ ਕੇ ਲੈ ਕੇ ਜਾਓ ਗਾਰੰਟੀ ਨਾਲ।
ਠੀਕ ਹੈ ਠੀਕ ਆ ਬਾਈ ਕਹਿੰਦਾ ਚੋ ਕੇ ਲੈ ਕੇ ਜਾਓ।
ਠੀਕ ਹੈ ਜੀ।
ਤੇ ਆਹਾ ਬਾਈ
ਚੋ ਕੇ ਚੈੱਕ ਕਰਕੇ ਲਿਜਾ ਸਕਦੇ ਡੰਗਰ ਨੂੰ।
ਇਹ ਬਾਈ ਜੀ 1,10,000 ਦੀ।
ਅੱਛਾ ਜੀ,
ਇਹ ਬਾਈ ਕਹਿੰਦਾ 1,10,000 ਦੀ ਹੈ।
ਇਹ ਚੋਂ ਵੀ ਇਹ ਚ ਵੀ ਮਾਨਤਾਨ ਹੋ ਜੂ।
ਇਹ ਚ ਵੀ ਬਾਈ ਕਹਿੰਦਾ ਪੂਰਾ ਮਾਨ ਤਾਨ ਹੋ ਜੂ।
ਮਾਨਦਾਨ ਹੋ ਜਾਏਗਾ।
ਤੇ ਹਾਂ ਬਾਈ, ਤੇਰਾ ਪਿੰਡ ਕਿਹੜਾ ਜੀ?
ਪਟਾਲ ਕਲਾਂ, ਲਹਿਰੇ ਗਾਗੇ ਕੋਲ।
ਬਟਾਲ ਕਲਾਂ।
ਕਿਹੜਾ ਜੀ, ਲਹਿਰੇ ਗਾਗੇ ਕੋਲੇ।
ਰੋਹੀ ਰਾਮ ਸਾਬਕਾ ਸਰਪੰਚ ਪਟਾਲ ਕਲਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣਾ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਜੀ
98728 87040,
ਇੱਕ।
98700 ਜੀ,
98728 87040, 87040,
98728 ਜੀ,
ਅੱਛਾ ਜੀ,
87040,
98155 13240।
ਹਾਂਜੀ, ਠੀਕ।
98155 13240 ਜੀ।
ਹਾਂਜੀ, ਇਹ ਨੰਬਰ ਤੇ ਕੰਟੈਕਟ ਕਰ ਸਕਦੇ
ਇਹ ਬਾਈ ਦੇ ਦੋਵੇਂ ਮੋਬਾਈਲ ਨੰਬਰ ਹੈ ਜੀ। ਸ਼ੁੱਕਰਵਾਰ ਨੂੰ ਬਾਈ ਮੰਡੀ ਤੇ ਆਉਂਦਾ ਹੈ ਜੀ ਮਾਨਸਾ।
ਦਿਨ ਸ਼ੁੱਕਰਵਾਰ ਤੇ ਮਾਨਸਾ ਮੰਡੀ ਚ ਹੁੰਦੇ ਆ।
ਤੇ ਆਪਾਂ ਬਾਈ ਕੋਲੇ ਕਿਤੋਂ ਨਵੇਂ ਤੋਂ ਨਵੇਂ ਨਗੀਨੇ ਲੈ ਕੇ ਆਉਂਦਾ
ਇਹ ਕੋਈ ਪਲਾਟ ਨੰਬਰ ਵੀ ਹੈ ਜੀ?
ਹੈ।
ਬਾਈ,
ਸਿੱਧਾ ਹੀ ਮੰਨ ਕੇ ਚੱਲੋ।
ਹਾਂ ਜੀ, ਹਾਂ, ਘਰੇ ਕਰਦੀਆਂ ਮੈਸਾਂ ਨੇ ਆਪਣੀਆਂ।
ਆਪਾਂ ਉਦੋਂ ਬਾਈ ਦੀ ਵੀਡੀਓ ਪਾਉਨੇ ਆ ਜੀ।
ਨਹੀਂ, ਆ ਜਿੱਥੇ ਆਪਾਂ ਖੜੇ ਆ ਜੀ, ਮੰਨ ਕੇ ਚੱਲੋ
ਨਾ, ਇਹ ਪਲਾਟ ਨਹੀਂ, ਬਸ ਤੰਬੂ ਦੇ ਸਾਹਮਣੇ ਹੀ ਆ,
ਬਸ ਤੰਬੂ ਦੇ ਸਾਹਮਣੇ ਆ ਡਾਇਰੈਕਟ।
ਇਹ ਤੰਬੂ ਦੇ ਸਾਹਮਣੇ ਹੈ ਜੀ।
ਠੀਕ ਹੈ ਜੀ।
ਡੇਰੀ ਲੱਗੀ ਹੈ।
ਬਾਕੀ ਸਿਰੇ ਤੁਸੀਂ ਬਾਈ ਨੂੰ ਫੋਨ ਕਰ ਸਕਦੇ ਹੋ ਜੀ।
ਬਾਕੀ ਬਾਈ ਨਾਲ ਗੱਲਬਾਤ ਕਰਕੇ ਤੁਸੀਂ ਲਿਜਾ ਸਕਦੇ ਜੀ ਡੰਗਰ, ਚੈੱਕ ਕਰਕੇ ਲਿਜਾ ਸਕਦੇ ਜੀ, ਤੇ ਜਿਵੇਂ ਕਿ ਚੋ ਕੇ ਤੇ ਬਾਕੀ ਸਾਰੀ ਡਿਟੇਲ ਲਿਜਾ ਸਕਦੇ ਤੁਸੀਂ।
ਬਾਈ ਚੰਗੇ ਤੋਂ ਚੰਗੇ ਨਗੀਨੇ ਲੈ ਕੇ ਆਉਂਦਾ। ਜੇ ਕਿਸੇ ਨੇ ਨਸਲ ਵਗੈਰਾ ਦੀ ਲੈਣੀ ਹੈ, ਉਹ ਵੀ ਬਾਈ ਲਿਆ ਕੇ ਦੇਊਗਾ ਜੀ। ਧੰਨਵਾਦ ਜੀ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੇ।
ਠੀਕ ਆ ਬਾਈ, ਇਹ ਤੇਰੀ ਵੀਡੀਓ ਲਾ ਲਾ ਆਪਾਂ।
ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ।